ਲੈ ਵੀ, ਕੰਡੇ ਦਾ ਕੰਮ ਤਾਂ ਕਰਤਾ, ਹੁਣ ਜਿਹੜਾ ਵੀ ਸਮਾਨ ਵੇਚਣ ਆਊਗਾ ਉਹ ਇਹਦਾ ਵਜਨ ਅੱਧੇ ਹੀ ਦੱਸੂਗਾ।
ਉਹ ਕਬਾੜੀਆ ਸਾਹਿਬ, ਇਹ ਵਜਨ ਤੋਲ ਲੋ, ਕਿੰਨਾ ਹੋ ਗਿਆ?
ਅੱਜ ਤਾਂ ਸਵੇਰੇ ਸਵੇਰੇ ਗਾਹਕ ਆ ਗਿਆ, ਦੇਖਦੇ ਆਂ ਕੀ ਲੈ ਕੇ ਆਇਆ। ਹਾਂ ਬਾਈ, ਕੀ ਲੈ ਕੇ ਆਏ ਹੋ ਇਸ ਵਿੱਚ?
ਕਬਾੜੀਆ ਸਾਹਿਬ, ਇਸ ਵਿੱਚ ਤਾਂ ਲਾਈਲੋਨ ਹੈ।
ਇਸ ਵਿੱਚ ਤਾਂ ਸਾਢੇ ਚਾਰ ਕਿਲੋ ਭਾਰ ਹੈ।
ਚਲੋ ਠੀਕ ਹੈ, ਮੈਨੂੰ ਇਹਦੇ ਪੈਸੇ ਦੇ ਦਿਓ।
ਆਹ ਲਓ, ਵੀਹ ਰੁਪਏ ਬਣਦੇ ਆ ਤੇਰੇ। ਬੱਲੇ ਵੀ ਬੱਲੇ, ਅੱਜ ਤਾਂ ਨਜ਼ਾਰਾ ਆ ਗਿਆ। ਪੂਰਾ ਨੌਂ ਕਿਲੋ ਵਜਨ ਸੀ, ਉਹਨੂੰ ਸਾਢੇ ਚਾਰ ਕਿਲੋ ਦੇ ਪੈਸੇ ਦੇ ਕੇ ਦਫਾ ਕੀਤਾ।
ਬਾਪੂ ਜੀ, ਘਰੇ ਚਾਹ ਬਣੀ ਪਈ ਆ, ਘਰੇ ਜਾ ਕੇ ਚਾਹ ਪੀ ਆਓ।
ਕੋਈ ਨਹੀਂ, ਮੈਂ ਜਾਣਾ ਘਰੇ, ਤੇ ਦੁਕਾਨ ਦਾ ਖਿਆਲ ਰੱਖੀ।
ਠੀਕ ਹੈ ਬਾਪੂ ਜੀ, ਮੈਂ ਇੱਥੇ ਹੀ ਆ। ਹੁਣ ਮੈਂ ਆਪਣੇ ਦੋਸਤ ਨੂੰ ਫੋਨ ਕਰਦਾ।
ਓ ਯਾਰ, ਰਵੀ ਨੇ ਯਾਰ ਫੋਨ ਹੀ ਨਹੀਂ ਕਰਿਆ ਭੈਣ ਦੀ। ਆ ਗਿਆ ਓਏ।
ਹੈਲੋ।
ਹੈਲੋ।
ਛੇਤੀ ਕਰ, ਮੇਰੇ ਵਾਲਾ ਪਿਓ ਘਰੇ ਚਾਹ ਪੀਣ ਗਿਆ, ਕਦੇ ਉਹ ਨਾ ਆ ਜੇ, ਮੈਂ ਦੁਕਾਨ ਤੇ ਕੱਲੀ ਆ। ਹਾਂ, ਛੇਤੀ ਆਇਆ।
ਉਹ ਲਿਆ, ਛੇਤੀ ਕਰ ਦੇ ਪੈਸੇ, ਤੇ ਕਿਤੇ ਤੇਰੇ ਵਾਲਾ ਪਿਓ ਨਾ ਆ ਜੇ ਘਰੋਂ ਚਾਹ ਪੀ ਕੇ।
ਆ ਲੈ ਪੈਸੇ, ਮੈਨੂੰ ਪੁੜੀ ਲੈ ਕੇ ਖੰਡਰਾਂ ਚ ਮਿਲ।
ਖੰਡਰਾਂ 'ਚ?
ਹਾਂ, ਤੂੰ ਛੇਤੀ ਆ, ਬਾਪੂ ਵੀ ਵਾਹਵਾ ਟਾਈਮ ਲਾ ਦੂਗਾ।
ਠੀਕ ਆ, ਠੀਕ ਆ, ਠੀਕ ਆ।
ਹਾਂ, ਛੇਤੀ ਆ। ਮੈਂ ਇਹਦੇ ਮਗਰ ਆਵਾਂ, ਕਿਤੇ ਬਾਪੂ ਵੀ ਨਾ ਆ ਜਾਵੇ, ਕਦੇ ਇਹ ਮੇਰੇ ਵਾਲੀ ਪੁੜੀ ਵੀ ਨਾ ਪੀ ਜਾਵੇ। ਬਾਹਲਾ ਟਾਈਮ ਲਾਤਾ ਯਾਰ, ਕਿਤੇ ਨੇੜੇ ਦੀ ਦਿੰਦੀ ਨਹੀਂ। ਆਪਣੇ ਵਾਲਾ ਬਾਪੂ ਵੀ ਨਾ ਆ ਜਾਵੇ, ਆਪਾਂ ਤਾਂ ਫਸਾਂਗੇ ਯਾਰ, ਛਿੱਲ ਲਾਊਗਾ।
ਓਏ ਆ ਜਾ, ਆ ਜਾ, ਪੀ ਲੈ, ਪੀ ਲੈ, ਪੀ ਲੈ। ਗੱਲ ਸੁਣ ਮੇਰੀ।
ਹਾਂ।
ਤੂੰ ਆਪਦੇ ਬਾਪੂ ਵਾਲੀ ਦੁਕਾਨ ਚੋਂ ਨਾ ਰੋਜ਼ ਪੈਸੇ ਚੱਕ ਕੇ ਲਿਆਇਆ ਕਰ, ਨਾਲੇ ਤੈਨੂੰ ਪਿਆਇਆ ਕਰੂ, ਨਾਲੇ ਮੈਂ ਪੀਆ ਕਰੂੰਗਾ। ਆ ਜਾ, ਆ ਜਾ, ਬਜਾ ਬਜਾ, ਖਿੱਚ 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 ਖਿੱਚ।
ਤੂੰ ਟੈਨਸ਼ਨ ਨਾ ਲੈ, ਮੈਂ ਡੇਲੀ ਪੈਸੇ ਚੱਕ ਕੇ ਲਿਆ ਕਰੂੰ, ਨਾਲੇ ਤੈਨੂੰ ਪਿਆ ਕਰੂੰ, ਨਾਲੇ ਮੈਂ ਖੁਦ ਪੀਆ ਕਰੂੰ। ਪੀ ਪੀ ਪੀ।
ਲੈ ਖਿੱਚ।
ਮੈਨੂੰ ਲੱਗਦਾ ਸਾਡੇ ਵਾਲਾ ਜਵਾਕ ਜਿਹਾ ਵੀ ਪੁੜੀ ਪੀ ਰਿਹਾ ਹੈ, ਇਹਨੂੰ ਮੈਂ ਹੁਣੀ ਜਾ ਕੇ ਦੱਸਦਾ।
ਓਏ ਤੇਰਾ ਵਾਲਾ ਬਾਪੂ ਆ ਗਿਆ, ਤੇਰਾ ਵਾਲਾ ਬਾਪੂ, ਮੈਂ ਤਾਂ ਭੱਜਦਾ।
ਆ ਕੀ ਓਏ?
ਐ ਬਾਪੂ, ਤੂੰ ਤੂੰ
ਤੇ ਓਏ ਬਦਮਾਗਾ, ਮੈਂ ਤੈਨੂੰ ਉੱਥੇ ਦੁਕਾਨ ਤੇ ਬਿਠਾ ਕੇ ਗਿਆ ਸੀ ਤੇ ਤੂੰ ਇੱਥੇ ਕਾਲੇ ਨਾਲ ਦਵਾਈ ਪੀ ਰਿਹਾ ਹੈ।
ਨਹੀਂ ਬਾਪੂ, ਮੈਂ ਦਵਾਈ ਨਹੀਂ ਪੀ ਰਿਹਾ ਸੀ। ਤੂੰ ਚੱਲ, ਮੈਂ ਆ ਗਿਆ ਮਗਰ, ਚੱਲ।
ਸ਼ੁਕਰ ਆ ਯਾਰ, ਹਜੇ ਤੱਕ ਕੋਈ ਦੁਕਾਨ ਤੇ ਤਾਂ ਨਹੀਂ ਆਇਆ। ਲੈ ਸੁਣਨੀ ਛੱਡ ਕੇ ਦੁਕਾਨ, ਆਪ ਤਾਂ ਉਧਰ ਨੂੰ ਭੱਜ ਗਿਆ। ਮੈਨੂੰ ਤਾਂ ਯਾਰ ਇਸ ਸ਼ੋਰ ਨੇ ਬਰਬਾਦ ਕਰਕੇ ਰੱਖਤਾ।
ਕਿਵੇਂ ਅੰਕਲ, ਤੂੰ ਕਿਵੇਂ ਬਹਿ ਕੇ ਬਹਿ ਕੇ ਪਿਆ ਹੈ?
ਉਹ ਬਹਿ ਕੇ ਕਾਹਦਾ ਪਿਆ ਯਾਰ, ਤੂੰ ਆਇਆ ਯਾਰ, ਬਹਿ ਕੇ ਗੱਲ ਕਰਦੇ ਆਂ ਆਪਾਂ।
ਚਲੋ ਚਲੋ। ਉਹ ਅੰਕਲ ਕਬਾੜੀਆ, ਇਹ ਤੂੰ ਕੀ ਕਰ ਰਿਹਾ ਹੈ?
ਮੈਂ ਕੀ ਕਰ ਰਿਹਾ?
ਤੂੰ ਤੋਲ 'ਚ ਹੇਰਾਫੇਰੀ ਕਰ ਰਿਹਾ ਹੈ।
ਉਹ ਤੂੰ ਮੈਨੂੰ ਬਾਹਲਾ ਗਿਆਨ ਨਾ ਦੇ ਮੈਂ ਕੀ ਕਰ ਰਿਹਾ ਹਾਂ। ਜੇ ਮੈਂ ਸਹੀ ਤੋਲੂੰਗਾ ਤਾਂ ਮੈਨੂੰ ਕੀ ਬਚੂਗਾ? ਤੂੰ ਤਾਂ ਬੇਵਕੂਫ ਹੈ।
ਉਹ ਕਬਾੜੀਆ ਅੰਕਲ, ਬੇਵਕੂਫ ਮੈਂ ਨਹੀਂ, ਬੇਵਕੂਫ ਤੂੰ ਹੈ। ਅੱਜ ਤੱਕ ਕਿਸੇ ਨੇ ਹੇਰਾਫੇਰੀ ਕਰਕੇ ਸੁੱਖ ਪਾਇਆ?
ਉਹ ਬਸ ਕਰ, ਬਸ ਕਰ, ਇਹ ਸਾਰੇ ਕੰਮ ਦਾ ਮੈਨੂੰ ਪਤਾ ਹੈ ਵੀ ਇਹ ਕਿਵੇਂ ਕਰਨਾ ਹੈ। ਤੂੰ ਬਾਹਲਾ ਗਿਆਨ ਨਾ ਦੇ।
ਉਹ ਅੰਕਲ ਕਬਾੜੀਆ, ਮੇਰਾ ਫਰਜ਼ ਸੀ ਤੈਨੂੰ ਸਮਝਾਉਣਾ, ਤੂੰ ਸਮਝਣਾ ਹੈ ਜਾਂ ਨਹੀਂ ਉਹ ਤੇਰੀ ਮਰਜ਼ੀ।
ਚੱਲ ਜੇ ਉਹ ਆ ਗਿਆ ਤਾਂ ਉਹਨੂੰ ਦੇ ਦਿਆਂਗੇ ਪੈਸੇ। ਇਹ ਤਾਂ ਐਵੇਂ ਮਰੀ ਜਾਂਦਾ ਭਕਾਈ। ਕੰਮ ਕਰਦੇ ਨੂੰ ਮੈਨੂੰ ਇੰਨਾ ਟਾਈਮ ਹੋ ਗਿਆ, ਅੱਛਾ ਮੈਨੂੰ ਪਤਾ ਹੀ ਨਹੀਂ ਹੈ ਵੀ ਦੁਕਾਨਦਾਰੀ ਕਿਵੇਂ ਚੱਲਦੀ ਹੈ, ਕਿਵੇਂ ਨਹੀਂ ਚੱਲਦੀ। ਇਹਨੂੰ ਬਾਹਲਾ ਪਤਾ ਹੈ। ਲੈ ਦੱਸ, ਇਹ ਜਿਹੇ ਵੀ ਆ ਕੇ ਮੱਤਾਂ ਦੇਣ ਲੱਗ ਜਾਂਦੇ ਐ। ਹੁਣ ਬੇਈਮਾਨਾ ਨਾ ਕਰਾਂਗੇ ਫਿਰ ਦੁਕਾਨ 'ਚ ਜੁੜੂਗਾ ਕੀ? ਜਦੋਂ ਕੁਝ ਕਮਾਇਆ ਹੀ ਨਾ ਤੇ ਮੇਰੇ ਪੱਲੇ ਕੀ ਰਹੂਗਾ, ਦੁਕਾਨ 'ਚ ਬਚੂਗਾ ਕੀ? ਬਾਹਲਾ ਸਿਆਣਾ ਹੈ, ਜਾ ਕੰਮ ਕਰੋ ਯਾਰ ਆਪਦਾ।
ਹੋਰ ਕਬਾੜੀਏ, ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਹੈ।
ਕਬਾੜੀਆ, ਮੇਰੇ ਪੈਸੇ ਦੇ ਕੱਲ੍ਹ ਵਾਲੇ।
ਉਹ ਹਾਂ ਬਾਈ ਹਾਂ ਯਾਰ, ਲਿਆਂਦੇ ਪਏ ਸੀ, ਉਹ ਮੈਂ ਤੈਨੂੰ ਫੜਾਏ ਨਹੀਂ ਹੈਂ। ਉਹ ਮੈਨੂੰ ਤਾਂ ਐਂ ਲੱਗਦਾ ਉਹ ਮੇਰੇ ਵਾਲਾ ਜਵਾਕ ਜਾਂ ਨਸ਼ੇੜੀ ਆ, ਤੇਰਾ ਦਸ ਹਜ਼ਾਰ ਰੁਪਏ ਚੱਕ ਕੇ ਲੈ ਗਿਆ ਯਾਰ। ਬਰੇ ਇਹਨੇ ਤਾਂ ਯਾਰ ਬਰਬਾਦ ਕਰਤਾ ਮੈਨੂੰ, ਪੱਟਤਾ ਯਾਰ।
ਬਾਈ ਯਾਰ, ਸਾਰੇ ਪਿੰਡ ਨੂੰ ਪਤਾ ਯਾਰ, ਤੂੰ ਕਿਉਂ ਨਹੀਂ ਪਤਾ ਰੱਖਦਾ ਯਾਰ?
ਉਹ ਯਾਰ ਮੈਂ ਕੀ ਕਰਾਂ ਯਾਰ, ਇਹਨੇ ਨਸ਼ੇੜੀ ਨੇ ਤਾਂ ਪੱਟਤਾ ਯਾਰ, ਦੁਕਾਨ ਦਾ ਬੇੜਾ ਬਹਾਤਾ, ਮੇਰਾ ਵੀ ਬੇੜਾ ਇਹਨੇ ਗਰਕ ਕਰਤਾ। ਕੀ ਕਰੀਏ ਯਾਰ? ਲੈ ਹੁਣ ਜਿਹਦੇ ਪੈਸੇ ਦੇਣੇ ਆ ਉਹਦੇ ਪੈਸੇ ਨਹੀਂ ਦਿੱਤੇ ਜਾਂਦੇ, ਇਹ ਚੱਕ ਕੇ ਦਸ ਹਜ਼ਾਰ ਰੁਪਏ ਫੇਰ ਭੱਜ ਗਿਆ।
ਤੂੰ ਕਿਵੇਂ ਕਬਾੜੀਆ ਬਿਲਕੀ ਜਾਂਦਾ, ਕੀ ਗੱਲ ਹੋ ਗਈ?
ਉਹ ਬਿਲਕੀ ਕੀ ਆ ਨਾ ਭਰਾਵਾ, ਬਹਿ ਜਾ ਉਰੇ, ਤੈਨੂੰ ਉਹ ਵੀ ਦੱਸ ਦਿੰਦਾ ਮੈਂ। ਹੁਣ ਤੈਨੂੰ ਮੈਂ ਕੀ ਗੱਲ ਦੱਸਾਂ, ਉਹ ਮੈਂ ਬਾਈ ਉਹਦੇ ਦੇ ਬਿੱਲੂ ਦੇ ਕਬਾੜੀਏ ਦੇ ਪੈਸੇ ਦੇਣੇ ਸੀ, ਦਸ ਹਜ਼ਾਰ ਰੁਪਏ ਲਿਆ ਕੇ ਮੈਂ ਗੱਲੇ 'ਚ ਰੱਖਤਾ, ਉਹ ਜਵਾਕ ਜਿਹਾ ਲੈ ਫੇਰ ਚੱਕ ਕੇ ਲੈ ਗਿਆ ਯਾਰ। ਨਸ਼ਾ ਕਰਦਾ ਸੀ, ਮੈਨੂੰ ਤਾਂ ਪਤਾ ਨਹੀਂ ਲੱਗਿਆ ਯਾਰ ਉਹਦਾ ਵੀ ਉਹ ਨਸ਼ਾ ਕਰਦਾ।
ਸਮਝਾਉਂਦੇ ਤਾਂ ਬਹੁਤ ਐ, ਪਰ ਲੋਕ ਸਮਝਦੇ ਨਹੀਂ ਤੇਰੇ ਵਰਗੇ।
ਉਹ ਬਾਈ ਯਾਰ ਸਮਝਦੇ ਤਾਂ ਕਿਉਂ ਨਹੀਂ, ਸਮਝਦੇ ਆ ਯਾਰ, ਹੁਣ ਜੇ ਪਤਾ ਹੀ ਨਹੀਂ ਲੱਗਿਆ, ਚੱਕ ਕੇ ਨਸ਼ੇੜੀ ਹੋ ਗਿਆ ਤੇ ਨਸ਼ੇੜੀ ਕਰਕੇ ਉਹ ਪੈਸੇ ਲੈ ਗਿਆ। ਹੁਣ ਉਹ 'ਚ ਮੇਰੇ ਸਮਝ ਨਾਲ ਨਾ ਸਮਝਣ ਦਾ ਕੀ ਫਰਕ ਹੈ?
ਕਿਉਂ ਕਬਾੜੀਏ, ਇਹ ਤਾਂ ਤੇਰੇ ਨਾਲ ਹੋਣੀ ਸੀ। ਤੂੰ ਲੋਕਾਂ ਤੋਂ ਲੈਣ ਵਾਲੇ ਕਬਾੜ ਦੇ ਵਜਨ ਵਿੱਚ ਹੇਰਾਫੇਰੀ ਕਰਕੇ ਪੈਸਾ ਕਮਾਇਆ ਹੈ। ਤੂੰ ਲੋਕਾਂ ਦਾ ਹੱਕ ਖਾਧਾ ਹੈ ਤੇ ਹਰਾਮ ਦਾ ਖਾਧਾ ਹੈ ਤੇ ਉਹਦਾ ਨਤੀਜਾ ਤੇਰੇ ਸਾਹਮਣੇ ਹੈ। ਹੁਣ ਤੇਰੇ ਵਾਸਤੇ ਇਹੀ ਚੰਗਾ ਹੈ ਕਿ ਤੂੰ ਆਪਣੀਆਂ ਹੇਰਾਫੇਰੀ ਤੋਂ ਬਾਜ਼ ਆ ਜਾਏ।
ਹਾਂ ਯਾਰ ਮਿੱਠੂ, ਤੂੰ ਸਹੀ ਕਹਿ ਰਹੇ ਹੈ, ਜੇ ਆਪਾਂ ਆਪਦੀ ਔਲਾਦ ਨੂੰ ਹਰਾਮ ਦਾ ਖਵਾਵਾਂਗੇ ਤਾਂ ਉਹ ਉਹੋ ਜਿਹੀ ਹੋਵੇਗੀ।
ਤਾਂ ਹੁਣ ਸਮਝ ਗਿਆ ਨਾ? ਹੁਣ ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗ ਲੈ, ਹੋ ਸਕਦਾ ਰੱਬ ਤੈਨੂੰ ਮਾਫ ਕਰ ਦੇ ਤੇ ਤੇਰੇ ਬੇਟੇ ਨੂੰ ਵੀ ਬੁੱਧੀ ਬਖਸ਼ੇ।
ਹਾਂ ਹਾਂ ਭਾਈ ਸਾਹਿਬ, ਮੈਂ ਹੁਣੇ ਹੀ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਮੰਗਦਾ ਹਾਂ ਤੇ ਨਾਲੇ ਅਜਿਹੇ ਮਾੜੇ ਕੰਮਾਂ ਤੋਂ ਤੌਬਾ ਕਰਦਾ ਹਾਂ। ਮੈਂ ਕਦੇ ਵੀ ਅਜਿਹਾ ਮਾੜਾ ਕੰਮ ਨਹੀਂ ਕਰੂੰਗਾ।
ਠੀਕ ਆ, ਚੱਲ ਓਕੇ।